ਵੇਖ ਲਵੋ, ਦੁਕਾਨ ਤੇ ਬੈਠ ਕੇ ਇਹ ਇਨਸਾਨ, ਇਹ ਬੰਦਾ ਕਿਵੇਂ ਠਰਕ ਭੋਰ ਰਿਹਾ ਸੀ। ਨਿੱਕੀ ਨਿੱਕੀ ਬੱਚੀਆਂ ਨੂੰ ਜੋ ਸ਼ਬਦ ਬੋਲ ਰਿਹਾ ਸੀ, ਉਹ ਸਾਰਾ ਕੁਝ ਰਿਕਾਰਡ ਹੋਇਆ ਹੈ।
ਅੱਜ ਕੁੜੀ ਦਾ ਹੱਥ ਫੜਿਆ, ਕੱਲ ਨੂੰ ਕੋਈ ਹੋਰ।
ਪੰਜਾਬੀ ਹੋ ਕੇ ਪੰਜਾਬ ਦੀਆਂ ਧੀਆਂ ਨੂੰ ਛੇੜਦੇ ਇਸ ਬੰਦੇ ਨੂੰ ਸ਼ਰਮ ਨਹੀਂ ਆਈ, ਪਰ ਹਾਂ, ਪੂਰੇ ਮਹੱਲੇ ਨੇ ਮਿਲ ਕੇ ਸਬਕ ਜ਼ਰੂਰ ਇਸ ਇਨਸਾਨ ਨੂੰ ਸਿਖਾਇਆ ਹੈ।
ਇਸ ਸ਼ਖਸ ਨੇ ਉਹਨੂੰ ਕਿਹਾ, ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਐ, ਆਈ ਲਵ you.
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਫਗਵਾੜਾ ਦੀ ਇੱਕ ਵੀਡੀਓ ਸਾਹਮਣੇ ਆਈ ਹੈ ਜੋ ਬਹੁਤ ਪਰੇਸ਼ਾਨ ਕਰਨ ਵਾਲੀ ਹੈ। ਹਾਲੇ ਹੁਸ਼ਿਆਰਪੁਰ ਦਾ ਮਾਮਲਾ ਜਿਹੜਾ ਹੈ ਉਹ ਠੰਡਾ ਨਹੀਂ ਹੋਇਆ ਕਿ ਇੱਕ ਮਾਸੂਮ ਬੱਚੇ ਦੇ ਨਾਲ ਕੀ ਕੁਝ ਕੀਤਾ ਗਿਆ, ਪਰ ਇਸ ਦੇ ਵਿਚਕਾਰ ਇੱਕ ਫਗਵਾੜਾ ਤੋਂ ਵੀਡੀਓ ਸਾਹਮਣੇ ਆਈ ਹੈ ਜਿੱਥੇ ਕਿ ਇੱਕ ਵਿਅਕਤੀ ਦੇ ਵੱਲੋਂ ਜੋ ਸ਼ਬਦ ਬੋਲੇ ਗਏ ਨੇ, ਉਸ ਨੂੰ ਸੁਣ ਕੇ ਲੋਕ ਜਿਹੜੇ ਨੇ ਉਹ ਹੈਰਾਨ ਹੋ ਰਹੇ ਨੇ। ਬਾਰਾਂ ਸਾਲ ਦੀ ਬੱਚੀ ਦੁਕਾਨ ਤੇ ਜਾਂਦੀ ਹੈ, ਜਿੱਥੇ ਕਿ ਉਹ ਵਿਅਕਤੀ ਜਿਹੜਾ ਹੈ ਉਸ ਨੂੰ ਆਖਣ ਲੱਗ ਜਾਂਦਾ ਹੈ ਕਿ ਆਈ ਲਵ you, ਤੂੰ ਮੈਨੂੰ ਸੋਹਣੀ ਲੱਗਦੀ ਹੈ। ਹਾਲਾਂਕਿ ਉਸਦੇ ਪਿਤਾ ਦੀ ਉਮਰ ਦਾ ਉਹ ਇਨਸਾਨ ਹੈ, ਉਸਦਾ ਪਹਿਲਾ ਵਿਆਹ ਵੀ ਹੋਇਆ ਹੈ, ਹਾਲਾਂਕਿ ਜਿਹੜੀ ਘਰ ਵਾਲੀ ਉਹ ਛੱਡ ਕੇ ਚਲੀ ਗਈ ਹੈ। ਪਹਿਲਾਂ ਵੀ ਕਿਹਾ ਜਾ ਰਿਹਾ ਕਿ ਇਸਨੇ ਬਹੁਤ ਸਾਰੀਆਂ ਔਰਤਾਂ ਦੇ ਨਾਲ ਅਜਿਹੇ ਸ਼ਬਦ ਬੋਲੇ ਨੇ, ਬੱਚਿਆਂ ਦੇ ਨਾਲ ਅਜਿਹੇ ਸ਼ਬਦ ਬੋਲੇ ਨੇ। ਸੋਚੋ ਕਿ ਉਹ ਬਾਰਾਂ ਸਾਲ ਦੀ ਬੱਚੀ ਸੀ, ਉਸਨੇ ਉਸ ਵਿਅਕਤੀ ਦੀ ਨੀਅਤ ਨੂੰ ਸਮਝਿਆ ਅਤੇ ਆਪਣੇ ਘਰ ਜਾ ਕੇ ਦੱਸਿਆ। ਪਰ ਸੋਚੋ ਕਿ ਛੋਟੇ ਛੋਟੇ ਚਾਰ ਸਾਲ, ਪੰਜ ਸਾਲ ਦੇ ਬੱਚੇ ਵੀ ਦੁਕਾਨਾਂ ਤੇ ਜਾਂਦੇ ਨੇ, ਟੌਫੀਆਂ ਖਰੀਦਦੇ ਨੇ, ਬਿਸਕਟ ਖਰੀਦਦੇ ਨੇ, ਉਹਨਾਂ ਦੇ ਨਾਲ ਜਦੋਂ ਇਹ ਗੰਦੀ ਹਰਕਤ ਕਰਦਾ ਹੋਏਗਾ ਤੇ ਕੀ ਉਹ ਬੱਚਾ ਇਸ ਇਨਸਾਨ ਦੀ ਨੀਅਤ ਨੂੰ ਸਮਝ ਪਾ ਰਿਹਾ ਹੋਏਗਾ? ਪੂਰੀ ਵੀਡੀਓ ਦਿਖਾਵਾਂਗੀ, ਦੇਖ ਕੇ ਸਮਝ ਕੇ ਵਿਚਾਰ ਜ਼ਰੂਰ ਦਿਓ ਕਿ ਅਜਿਹੇ ਬੰਦਿਆਂ ਦੇ ਨਾਲ ਕੀ ਕੁਝ ਹੋਣਾ ਚਾਹੀਦਾ ਹੈ।
ਭਾਈ, ਕੀ ਮਾਮਲਾ ਹੋਇਆ? ਕੀ ਦੁਕਾਨ ਦਾ ਨਾਮ ਆ?
ਭਾਜੀ, ਕੁਝ ਵੀ ਨਹੀਂ, ਮੇਰੀ ਨਾਮ ਸਚਦੇਵਾ ਕਰਿਆਨਾ ਮੇਰੀ ਦੁਕਾਨ ਦਾ ਨਾਮ ਹੈ ਭਾਜੀ। ਤੇ ਆ ਹੈਪੀ ਭਾਜੀ ਆਪਣੇ ਘਰ ਦੇ ਹੀ ਆ ਬੰਦੇ, ਇਹਨਾਂ ਨੂੰ ਗਲਤਫਹਿਮੀ ਹੋਈ ਵੀ ਮੈਂ ਇਹਨਾਂ ਦੀ ਕੁੜੀ ਨੂੰ ਆਈ ਲਵ you ਕਿਹਾ ਜਿੱਦਾਂ, ਤੇ ਤੁਸੀਂ ਆਹ ਚੀਜ਼ ਦਾ ਬਸ ਇਹਨਾਂ ਨੇ।
ਹੂੰ ਹੂੰ ਨਹੀਂ, ਕੁੜੀ ਤਾਂ ਬਾਹਰ ਬੋਲਦੀ ਪਈ, ਕੁੜੀ ਕਹਿੰਦੀ ਮੈਨੂੰ ਛੇੜਿਆ ਇਹਨਾਂ ਨੇ।
ਨਹੀਂ, ਮੈਂ ਜੇ ਮੇਰੇ ਮੰਮੀ ਵੀ ਇੱਥੇ ਬੈਠੇ ਸੀਗੇ, ਸਮਾਨ ਮੇਰੀ ਦੁਕਾਨ ਤੇ ਲੈਂਦਾ ਪਿਆ ਸੀ ਫਲਿੱਪਕਾਰਟ ਤੋਂ ਆਇਆ, ਬਾਹਰ ਸੀਗੇ ਬੰਦੇ ਸਾਰੇ ਖੜੇ, ਉਹ ਇੱਥੇ ਸੀ ਸਾਰੇ। ਤੇ ਮੈਂ ਤਦੀ ਕਹਿੰਦਾ ਪਿਆ ਮੇਰਾ ਫੋਨ ਦੇ ਦਿਓ, ਮੰਮੀ ਨੂੰ ਇੱਥੇ ਬੁਲਾ ਲੈਣਾ, ਪੁੱਛ ਲਿਓ ਤੁਸੀਂ ਸਾਰੇ, ਮੰਮੀ ਮੇਰੇ ਇੱਥੇ ਸੀ।
ਤੁਹਾਡੇ ਸੀਸੀਟੀਵੀ ਕੈਮਰੇ ਚੱਲਦੇ ਸਾਰੇ?
ਹਾਂਜੀ ਹਾਂਜੀ ਚੱਲਦੇ ਆ ਜੀ।
ਨਹੀਂ, ਗੱਲ ਇਹ
ਨਹੀਂ, ਆਈ ਕੀ ਸੀ ਕੁੜੀ ਤੁਹਾਡੇ ਕੋਲ ਸਮਾਨ ਲੈਣ ਆਈ ਸੀ ਦੁਕਾਨ ਤੇ?
ਬਾਹਰ ਬਾਹਰ ਵੀ ਲੱਗੇ ਆ ਕੈਮਰੇ ਸਾਰੇ।
ਕੁੜੀ ਸਮਾਨ ਲੈਣ ਆਈ ਸੀ ਤੁਹਾਡੇ ਕੋਲ?
ਹਾਂਜੀ।
ਇਹ ਰੈਗੂਲਰ
ਇਹ ਇੱਕ ਇੱਕ
ਅੱਗੇ ਵੀ ਆਂ-
ਰੈਗੂਲਰ ਆਉਂਦੇ ਆ ਜਾਂ ਕਿੱਦਾਂ ਆ?
ਹਾਂ, ਮੇਰੇ ਕੋਲ ਅੱਗੇ ਵੀ ਆਉਂਦੇ, ਹੈਪੀ ਭਾਜੀ ਵੀ ਆਉਂਦੇ ਆ, ਸਾਡੇ ਸਾਹਮਣੇ ਤਾਂ ਰਹਿੰਦੇ ਆ, ਘਰ ਦੇ ਕਿਹੜਾ ਕੋਈ ਬਕ- ਦੂਰ ਆ, ਸਾਹਮਣੇ ਆ, ਅਸੀਂ ਇੱਥੇ ਆ, ਉਹ ਸਾਹਮਣੇ ਮੰਡੀ ਦੇ ਬਿਲਕੁਲ।
ਹੂੰ ਹੂੰ ਤੇ ਹੁਣ ਜਿਹੜੇ ਮੁੰਡੇ ਅੰਦਰ ਆਏ ਸੀ, ਕੀ ਕਿਹਾ ਤੁਹਾਨੂੰ ਉਹਨਾਂ ਨੇ, ਕੀ ਕਹਿੰਦੇ ਆ?
ਉਹ ਮੈਨੂੰ ਏਦਾਂ ਮਾਰ ਕੇ ਗਏ ਆ ਬਸ। ਹੈਪੀ ਭਾਜੀ ਨਾਲ ਇਹਨਾਂ ਦੇ ਨਾਲ ਸੀਗੇ ਮੁੰਡੇ ਸਾਰੇ, ਪਤਾ ਨਹੀਂ ਕੌਣ ਸੀ, ਆਪਾਂ ਨੂੰ ਇਹਨਾਂ ਦੇ ਨਾਲ ਹੀ ਆਏ ਸੀਗੇ।
ਆ ਭਾਈ ਦੀ ਗੱਲ।
ਹਾਂਜੀ।
ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਰੋਮੀ ਰਾਵਲਪਿੰਡੀ ਦਾ ਭਾਜੀ।
ਕੀ ਮਾਮਲਾ ਕਿ ਇੱਕ ਦੁਕਾਨਦਾਰ ਤੇ ਪਹਿਲਾਂ ਵੀ ਗੋਲੀ ਕਾਂਡ ਹੋਇਆ ਸੀ ਦੁਕਾਨ ਤੇ, ਅੱਜ ਫੇਰ ਹਮਲਾ ਹੋਇਆ, ਕੀ ਚੱਕਰ ਕੀ ਸਾਰਾ?
ਹਾਂਜੀ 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 ਭਾਜੀ, ਇਹ ਆਉਂਦੀਆਂ ਜਾਂਦੀਆਂ ਕੁੜੀਆਂ, ਬੱਚਿਆਂ ਨੂੰ, ਜਨਾਨੀਆਂ ਨੂੰ ਛੇੜਦਾ।
ਹੂੰ
ਬਾਰਾਂ ਸਾਲਾਂ ਦੀ, ਤੇਰਾਂ ਸਾਲ ਦੀ ਭਾਂਜੀ ਲੈ ਦੀ ਤਰੀਕੇ ਸਾਡੀ ਹਨਾ, ਉਹ ਬਿਸਕੁਟ ਟੋਫੀਆਂ ਲੈਣ ਗਈ, ਉਹਨੂੰ ਕਹਿੰਦਾ ਵੀ ਮੇਰੇ ਨਾਲ ਗੱਲਬਾਤ ਕਰ ਲਾ, ਮੈਂ ਉਹਨੂੰ ਲਵ you ਕਹਿੰਦਾ ਫਿਰਦਾ ਸੀ।
ਹੂੰ
ਦੱਸੋ, ਇਹ ਕਰਤੂਤਾਂ ਇਹਦੀ ਹੈਗੀਆਂ ਕਰਨ ਵਾਲੀਆਂ?
ਕਿੰਨੇ ਸਾਲ ਦੀ ਕੁੜੀ ਹੈ ਭਾਜੀ ਇਹ?
ਬਾਰਾਂ ਗਿਆਰਾਂ ਸਾਲਾਂ ਦੀ ਭਾਜੀ।
ਓਕੇ, ਤੇ ਕਿੱਥੇ ਦੁਕਾਨ ਕਿੱਥੇ ਇਹਦੀ?
ਸਚਦੇਵਾ ਬਾਬਾ ਜੀ ਰੋਡ ਤੇ ਮੰਡੀ ਦੇ ਬੈਕ ਸਾਈਡ।
ਤੇ ਤੁਹਾਡੀ ਹੋਈ ਕਿੱਥੇ ਪੁਲਿਸ ਨਾਲ ਗੱਲਬਾਤ ਹੋਈ ਹੁਣ?
ਹਾਂਜੀ, ਪ੍ਰਸ਼ਾਸਨ ਆਇਆ ਸੀਗਾ ਭਾਈ, ਹੁਣ ਲੈ ਗਏ ਉਹਨੂੰ ਥਾਣੇ ਆਏ, ਚੱਲੇ ਅਸੀਂ ਵੀ ਥਾਣੇ ਚੱਲੇ।
ਤੇ ਇੱਕ ਦੋ ਬੰਦੇ ਹੋਰ ਵੀ ਆਏ ਸੀ, ਉਹ ਵੀ ਦਿਖਾ ਕੇ ਗਏ ਤੁਹਾਨੂੰ ਵੀਡੀਓ ਕੋਈ?
ਹਾਂਜੀ, ਉਹ ਵੀ ਇਹੀ ਦੱਸਦੇ ਸੀ, ਉਹਨਾਂ ਨੇ ਵੀ ਰਾਜੀਨਾਮਾ ਕਰ ਲਿਆ ਪਹਿਲਾਂ, ਪਰ ਉਹਨਾਂ ਦੀ ਵੀ ਕੁੜੀਆਂ ਛੇੜੀਆਂ, ਉਹ ਕਹਿੰਦੇ ਉਹ ਵੀ ਅਸੀਂ ਵੀ ਵੀਡੀਓ ਨਾਲ ਲਾਵਾਂਗੇ।
ਹਾਂ।
ਨਹੀਂ, ਕਿੰਨੇ ਸਾਲਾਂ ਦਾ ਰਿਕਾਰਡ ਖਰਾਬ ਆ ਦੁਕਾਨਦਾਰ ਦਾ ਭਾਈ?
ਉਹ ਕਹਿੰਦੇ ਕਿ ਪੰਜ ਸੱਤ ਸਾਲ ਹੋ ਗਏ ਇਹੀ ਕੰਮ ਹੈ ਇਹਦੇ। ਪਹਿਲਾਂ ਪਹਿਲਾਂ ਵੀ ਮੁੰਡੇ ਗੋਲੀ ਮਾਰ ਗਏ ਜੀ, ਉਹਨਾਂ ਦੀ ਵੀ ਵਾਈਫ ਨੂੰ ਛੇੜਿਆ ਸੀ ਇਹਨੇ।
ਇਹ ਦੁਕਾਨ ਤੇ ਕੱਲਾ ਹੀ ਕੱਲਾ ਹੀ ਬਹਿੰਦਾ ਦੁਕਾਨ ਤੇ? ਇਹ ਦੁਕਾਨਦਾਰ ਕੱਲਾ ਹੀ ਬਹਿੰਦਾ ਮਾਲਕ?
ਹਾਂਜੀ, ਇਕੱਲਾ ਹੀ ਬੰਦਾ ਲਫਰੰਡਰ ਆ, ਜਨਾਨੀ ਇਹਦੀ ਛੱਡ ਗਈ ਆ।
ਅੱਛਾ, ਲਗਾਤਾਰ ਹੀ ਲਾਂਭੇ ਆ ਰਹੇ ਇਸ ਬੰਦੇ ਦੇ ਵੀ ਜਨਾਨੀਆਂ ਛੇੜਦਾ ਇਹ।
ਹਾਂਜੀ, ਇਹੀ ਲੰਮਾ ਜਨਾਨੀ ਵੀ ਛੱਡ ਗਈ ਇਹਦੀ ਇਹ ਨਾਲ।
ਠੀਕ ਠੀਕ ਹੈ ਭਾਜੀ।
ਲੈਣ ਆਈ, ਇਹਦੇ ਕੋਲ ਟੋ-
ਭਾਈ ਲੈ ਕੇ ਆਨਾ, ਮੈਂ ਲੈ ਕੇ ਆਨਾ ਨਾ,
ਭਾਜੀ
ਟੌਫੀਆਂ ਲੈਣ ਆਈ।
ਮੈਂ ਲੈ ਕੇ ਆਉਂਗਾ ਬਾਹਰ ਤੇ ਲੈ ਕੇ ਆਉਂਗਾ ਰੋਮੀ ਬਾ।
ਇਹਨੇ ਇਹਨੇ ਬਿਸਕੁਟ ਦਿੱਤੇ।
ਬਾਈ ਵਾ ਧਿਆਨ ਨਾਲ, ਉਹ ਬੰਦੇ ਦੇ ਸੱਟ ਲੱਗੀ ਆ, ਉਹਦੇ ਹੱਥ ਤੇ ਨਾ
ਜਦੋਂ ਟੌਫੀਆਂ ਦੇਣ ਦੀ ਵਾਰੀ ਆਈ ਤਾਂ ਮੇਰੀ ਕੁੜੀ ਦੇ ਨਾਲ ਇਹਦਾ ਹੱਥ ਫੜ ਲਿਆ।
ਹੂੰ।
ਉੱਤੋਂ ਕਹਿੰਦਾ ਤੂੰ ਮੈਨੂੰ ਬਹੁਤ ਸੋਹਣੀ ਲੱਗਦੀ, ਕਹਿੰਦਾ ਆਈ ਲਵ you, ਕਹਿੰਦਾ ਆਈ ਲਵ you.
ਜੇ ਕਸਮ ਜੇ ਭਾਜੀ ਆ ਝੂਠ ਆ ਚਲੋ ਤੁਸੀਂ ਕਹਿੰਦੇ ਮੇਰੇ ਘਰ ਬਾਹਰ
ਅੱਛਾ, ਕਿੰਨੇ ਸਾਲ ਦੀ ਕੁੜੀ ਹੈ?
ਇਹ ਇਹ ਸਾਰੀ ਗੱਲ ਕੁੜੀ ਨੇ ਦੱਸੀ ਹੈ?
ਕੁੜੀ ਮੇਰੀ ਇਹ ਤੇਰ੍ਹਵੇਂ ਸਾਲ ਚ, ਬਾਰ੍ਹਵੇਂ ਸਾਲ ਚ,
ਮੰਮੀ ਮੇਰੇ ਇੱਥੇ ਸੀ।
ਹੂੰ।
ਇਹ ਸਾਰੀ ਗੱਲ ਇਹ ਸਾਰੀ ਗੱਲ ਕੁੜੀ ਨੇ ਦੱਸੀ ਹੈ ਜੀ?
ਪੰਜਵੀਂ ਕਲਾਸ ਚ ਪੜ੍ਹਦੀ ਆ ਇਹ ਕੁੜੀ ਮੇਰੀ। ਇਹ ਕੁੜੀ ਨੇ ਮੈਨੂੰ ਹੁਣ ਦੱਸੀ ਆ ਆਪਣੇ ਪੇ ਨੂੰ ਜਾ ਕੇ, ਘਰ ਉੱਦਾਂ ਹੀ ਬੈਠੀ ਆ ਡਰੀਓ ਸਹਿਮੀਓ।
ਅੱਛਾ। ਹੂੰ।
ਮੈਂ ਆਪਣੀ ਮਾਂ ਨਾਲ ਨਹੀਂ ਕੋਈ ਗੱਲ ਕੀਤੀ।
ਕਿ ਇਸ਼ੂ
ਹੂੰ।
ਮੈਨੂੰ ਕਹਿੰਦੀ ਪਾਪਾ, ਕਹਿੰਦੀ ਮੈਨੂੰ ਅੰਕਲ ਨੇ ਕੁਝ ਕਿਹਾ ਅੱਜ।
ਬਣਾਇਆ ਗਿਆ ਗੱਲ ਦਾ। ਜੇ ਮੇਰੀ ਮੰਮੀ ਇੱਥੇ
ਅੱਛਾ।
ਮੈਂ ਕਿਹਾ ਪੁੱਤ ਦੱਸ ਕੀ ਗੱਲ ਹੋਈ?
ਸੀਗੇ, ਸਮਾਨ ਜਦੋਂ ਲੈ ਕੇ ਮੰਮੀ ਮੇਰੇ ਆਊਗੇ ਇੱਥੇ ਸਾਰਾ
ਇਹ ਇਹ ਪਹਿਲ।
ਮੈਂ ਪੁੱਛਿਆ ਦੱਸ ਕੀ ਗੱਲ ਹੋਈ?
ਦੱਸ ਦੂੰ ਤੁਹਾਨੂੰ।
ਹਾਂ।
ਕਹਿੰਦੀ ਪਾਪਾ ਮੈਨੂੰ ਐ ਨਾ ਉੱਥੇ ਟੌਫੀਆਂ ਬਿਸਕੁਟ ਲੈਣ ਗਈ, ਮੈਨੂੰ ਬਿਸਕੁਟ ਦਿੱਤੇ, ਕਹਿੰਦੇ ਤੀਹ ਰੁਪਏ ਦੇ ਬਿਸਕੁਟ।
ਹੂੰ।
ਮੈਂ ਉਹਨਾਂ ਕਿਹਾ ਥੋੜੇ ਹਲਕੇ ਦੇ ਦਿਓ, ਕਹਿੰਦੇ ਨਹੀਂ ਹਲਕੇ ਨਹੀਂ, ਆਹੇ ਲੈ ਜਾ।
ਨਹੀਂ, ਤੀਹ ਵਾਲਾ ਮੰਗੇ, ਤੀਹ ਵਾਲਾ ਉਹਨਾਂ ਨੇ ਜਿਹੜੀ ਚੀਜ਼, ਹਾਂ ਦੇਖੋ
ਉਹ ਬਿਸਕੁਟ ਲੈ ਗਈ।
ਹੂੰ।
ਗਲਤ ਜਿਹੜੀ ਚੀਜ਼ ਕਹਿੰਦੇ।
ਜਦੋਂ ਉਹਨੇ ਦਸ ਰੁਪਏ, ਕਹਿੰਦੀ ਅੰਕਲ ਬਿਸਕੁਟ ਟੌਫੀਆਂ ਵੀ ਦੇ ਦਿਓ। ਇਸ ਸ਼ਖਸ ਨੇ ਉਹਨੂੰ ਕਿਹਾ ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਐ, ਆਈ ਲਵ you.
ਕਿੰਨੇ ਸਾਲ ਦੀ ਕੁੜੀ ਹੈ ਭਾਜੀ?
ਜੇ ਮੈਂ ਕਿਹਾ ਹੋਵੇ ਜੇ ਮੈਂ ਕਿਹਾ ਹੋਵੇ ਮੈਂ
ਮੇਰੀ ਕੁੜੀ ਇਹ ਬਾਰ੍ਹਵੇਂ ਸਾਲ ਚ ਆ, ਉਹ
ਬਾਰ੍ਹਵੇਂ ਸਾਲ।
ਹੁਣੀ ਥਾਈ ਮਰ ਜਾ।
ਭਾਜੀ, ਇੱਕ ਇਹਦੇ ਪਹਿਲਾਂ ਵੀ ਮੇਰੇ ਖਿਆਲ ਨਾਲ ਹਮਲਾ ਹੋਇਆ ਦੁਕਾਨ ਤੇ, ਗੋਲੀ ਵੱਜੀ ਸੀ ਉਹ।
ਅੱਗੇ ਵੀ ਹਮਲਾ ਇਸੇ ਗੱਲ ਕਰਕੇ ਹੋਇਆ, ਇਹਨਾਂ ਗੱਲਾਂ ਕਰਕੇ।
ਯਾਨੀ ਕਿ ਸ਼ੁਰੂ ਤੋਂ ਕਰੈਕਟਰ ਇਦਾਂ ਦਾ ਹੀ ਇਹਨਾਂ ਦਾ।
ਕਰੈਕਟਰਲੈਸ ਬੰਦਾ।
ਹੂੰ।
ਇਹਦੀ ਜਨਾਨੀ ਨਾਲ ਵੀ ਇਹਦਾ ਪੰ- ਬੁੰਡ ਪੰਗਾ ਇਸੇ ਗੱਲਾਂ ਪਿੱਛੇ ਪਿਆ, ਨਹੀਂ ਤਾਂ ਪਿਛਲਾ ਰਿਕਾਰਡ ਕਢਾ ਲਓ ਇਹਦਾ।
ਨਹੀਂ, ਮੇਰਾ ਜਨਾਨੀ ਦੇ ਨਾਲ ਕੋਈ ਬਹਿਸ ਹੀ ਨਹੀਂ, ਕੋਈ ਹੈ ਹੀ ਨਹੀਂ
ਤੁਸੀਂ ਹੁਣ ਪੁਲਿਸ ਨੂੰ ਫੋਨ ਕੀਤਾ?
ਕੀਤਾ ਕਹਿੰਦੇ ਕਰ ਦਿੱਤਾ
ਸੀ, ਕੁਝ ਵੀ ਨਹੀਂ ਸੀਗਾ ਉਹਨਾਂ ਮੇਰੀ ਜਨਾਨੀ ਦੇ ਨਾਲ ਭਾਜੀ ਕੋਈ ਮੇਰੀ ਜਨਾਨੀ ਦਾ ਤਾਂ ਕੋਈ
ਤੂੰ ਬਹੁਤ ਗਲਤ ਕੰਮ ਕੀਤਾ ਕਾਕਾ।
ਕਿੱਦੀ ਤੇਰੀ ਮੇਰੀ ਗੱਲ ਸੁਣ।
ਰੌਲਾ ਹੀ ਨਹੀਂ।